ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਬਲੌਗ ਵਿੱਚ। ਤੇ ਅੱਜ ਆਪਾਂ ਗੱਲ ਕਰਨ ਲੱਗੇ ਇੱਕ ਦੇਸ਼ ਅਰਮੀਨੀਆ ਦੀ, ਜੋ ਕਿ ਏ ਤੇ ਪੈਂਦਾ, ਤੇ ਕਈ ਬੰਦੇ ਰੋਮਾਨੀਆ ਤੇ ਅਰਮੀਨੀਆ ਇਕੱਠਾ ਸਮਝਦੇ ਆ, ਤੇ ਕਈ ਏਜੰਟ ਰੋਮਾਨੀਆ ਚੱਕਰ ਅਰਮੀਨੀਆ ਭੇਜ ਦਿੰਦੇ ਆ ਤੇ ਭੁਲੇਖੇ ਵਿੱਚ, ਤੇ ਬੋਲਣ ਦੇ ਨਾਮ ਸੇਮ ਲੱਗਦੇ ਆ, ਤੇ ਜੇ ਆਪਾਂ ਲਿਖਦੇ ਆ ਵਰਡ, ਏ ਤੇ ਆਰ 'ਚ ਫਰਕ ਆ। ਤੇ ਸਭ ਤੋਂ ਪਹਿਲਾਂ ਇਹ ਚੀਜ਼ ਤੁਸੀਂ ਦੇਖ ਕੇ ਜਾਇਓ, ਕੋਈ ਏਜੰਟ ਵਿੱਚ ਫਸ ਨਾ ਜਾਇਓ, ਕਿਉਂਕਿ ਚਲੋ ਮੈਂ ਗਿਆ ਤਾਂ ਅਰਮੀਨੀਆ ਦੀ, ਰੋਮਾਨੀਆ 'ਚ ਆਪਾਂ ਗਏ ਨਹੀਂ, ਆਪਾਂ ਅਰਮੀਨੀਆ ਗਏ ਤੇ। ਤੇ ਜਦੋਂ ਆਪਾਂ ਫਲਾਈਟ ਆਪਣੇ ਉਰੇ ਤੋਂ ਹੋਈ ਤੀ ਚੰਡੀਗੜ੍ਹ, ਚੰਡੀਗੜ੍ਹ ਤੋਂ ਹੋਈ ਤੀ ਬੰਬੇ, ਬੰਬੇ ਤੋਂ ਬਾਅਦ ਸ਼ਾਰਜਾ, ਸ਼ਾਰਜਾ ਤੋਂ ਬਾਅਦ ਮੈਂ ਪਹੁੰਚਿਆ ਸਿੱਧਾ ਅਰਮੀਨੀਆ। ਅਰਮੀਨੀਆ ਫਲਾਈਟ ਉਤਰੇ ਆ ਜੀ। ਫਲਾਈਟ ਉਤਰਨ ਤੋਂ ਬਾਅਦ ਜਿਹੜਾ ਉੱਥੇ ਸਾਡਾ ਕਲਾਇੰਟ ਦਾ ਜਿਹਨੇ ਮੈਨੂੰ ਲੈਣ ਆਉਣਾ ਤਾ, ਕੰਮ 'ਤੇ ਲਵਾਉਣਾ ਤਾ, ਤੇ ਉਹ ਆਇਆ ਸਾਨੂੰ ਏਅਰਪੋਰਟ ਤੋਂ ਲੈਣ। ਏਅਰਪੋਰਟ ਤੋਂ ਉਤਰਦੇ ਸਾਰ ਹੀ ਮੇਰੇ ਤੋਂ ਉਹਨੇ 500 ਡਾਲਰ ਲੈ ਲਏ, USD dollar, ਜੋ ਕਿ 43-44 ਹਜ਼ਾਰ ਬਣਦਾ ਆਪਣਾ ਇੱਧਰ ਇੰਡੀਆ ਦਾ। ਤੇ ਅਸੀਂ ਪੁੱਛਿਆ ਵੀ ਇਹ 500 ਡਾਲਰ ਕਾਹਦੇ ਆ? ਕਹਿੰਦੇ ਜੀ ਇੱਕ ਤਾਂ ਤੁਹਾਨੂੰ ਸਿੰਮ ਦਵਾਉਣਾ ਵਿੱਚੋਂ ਇਹਦੇ, ਤੇ ਬਾਕੀ ਤੁਹਾਨੂੰ ਕੰਮ ਲਵਾਉਣਾ। ਤੇ ਅਸੀਂ ਕਿਹਾ ਵੀ ਸਾਡੇ ਏਜੰਟ ਨਾਲ ਇਹ ਗੱਲ, ਇੱਦਾਂ ਗੱਲ ਹੋਈ ਨਹੀਂ, ਸਾਨੂੰ ਤਾਂ ਕਿਹਾ ਨਹੀਂ 500 ਡਾਲਰ ਦੇਣ ਨੂੰ। ਚਲੋ ਉਹਨੇ ਸਾਨੂੰ ਦਬਾ ਧਮਕਾ ਕੇ ਸਾਡੇ ਤੋਂ 500 ਡਾਲਰ ਲਏ। ਇੱਕ ਮੁੰਡਾ ਮੇਰੇ ਨਾਲ ਹੋਰ ਤਾ ਮਲਕੀਤ ਸਿੰਘ, ਚਲੋ ਉਹ ਵੀ ਮੇਰੇ ਨਾਲ ਹੀ ਰਹਿੰਦਾ, ਉਰੇ ਸਾਹਨੇਵਾਲ ਰਹਿੰਦਾ ਮੁੰਡਾ, ਤੇ ਉਹਦੇ ਵੀ 500 ਡਾਲਰ ਲੈ ਲਏ ਉਹਨੇ। ਤੇ ਸਾਡੇ ਤੋਂ 500 ਡਾਲਰ ਲੈਣ ਤੋਂ ਬਾਅਦ ਤੇ ਸਾਨੂੰ ਬਾਈ ਨੇ ਕੋਈ ਚਾਹ ਪਾਣੀ ਨਹੀਂ ਪੁੱਛਿਆ, ਨਾ ਹੀ ਸਾਨੂੰ ਕੋਈ ਪਾਣੀ ਪੁੱਛਿਆ। ਅਸੀਂ ਪਾਣੀ ਵੀ ਆਪਣਾ ਮੁੱਲ ਦਾ ਲੈ ਕੇ ਪੀਤਾ ਉੱਥੇ, ਠੀਕ ਹੈ ਜੀ। ਪਾਣੀ ਮੁੱਲ ਦਾ ਲੈਣ ਤੋਂ ਬਾਅਦ ਚਲੋ ਸਾਨੂੰ ਬਾਈ ਗੱਡੀ 'ਚ ਲੈ ਗਿਆ, ਸਾਨੂੰ ਕੋਈ ਬਾਈ ਨੇ ਪਾਣੀ ਨਹੀਂ ਪੁੱਛਿਆ, ਸਾਨੂੰ ਗੱਡੀ 'ਚ ਘੁਮਾਈ ਗਿਆ ਘੰਟਾ ਡੇਢ ਘੰਟਾ, ਸਾਨੂੰ ਕੰਮ ਦਿਖਾਈ ਗਿਆ, ਸਾਨੂੰ ਜਾਂਦੇ ਸਾਰ ਸਾਨੂੰ ਕੰਮ ਦਿਖਾਉਣ ਲੱਗ ਗਿਆ। ਤੇ ਸਾਨੂੰ ਜਿਹੜੇ ਕੰਮ 'ਚ ਅਸੀਂ ਗਏ ਤੇ ਸਾਨੂੰ ਕੰਮ ਭੇਜਿਆ ਨਾ ਪੈਕਿੰਗ ਦੇ ਕੰਮ 'ਚ, ਜਿੱਥੇ ਫਰੂਟ ਪੈਕਿੰਗ ਦਾ ਕੰਮ ਆ, ਠੀਕ ਹੈ ਜੀ। ਚਲੋ ਸਾਨੂੰ ਪਹਿਲਾਂ ਦਿਖਾਇਆ ਉਹਨਾਂ ਕੰਸਟਰਕਸ਼ਨ ਲਾਈਨ ਦਾ ਕੰਮ ਦਿਖਾਇਆ, ਤੁਸੀਂ ਬਿਲਡਿੰਗ ਬਹੁਤ, ਸਾਨੂੰ ਬਈ ਪਹਿਲੇ ਕਿਹਾ ਤਾ ਵੀ ਸਾਡੇ ਤੋਂ ਇਹ ਕੰਮ ਹੋਣਾ ਨਹੀਂ, ਤੁਸੀਂ ਹੈਵੀ ਕੰਮ ਨਹੀਂ ਕਰ ਸਕਦੇ। ਤੇ ਸਾਨੂੰ ਫੂਡ ਪੈਕਿੰਗ 'ਚ ਭੇਜਿਆ, ਸਾਨੂੰ ਫੂਡ ਪੈਕਿੰਗ 'ਤੇ ਭੇਜ ਦਿਓ। ਤੇ ਚਲੋ ਗੱਲ ਸਾਡੇ ਤੋਂ ਬਾਈ ਨੇ ਮੰਨੀ ਨਹੀਂ, ਤੇ ਦਿਹਾੜੀ ਲੇਬਰ ਦੇ ਨਾਲ ਭੇਜ ਤਾ ਵੀ ਆਹ ਕੰਮ ਚੈੱਕ ਕਰ ਲਓ। ਚਲੋ ਅਸੀਂ ਕੰਮ ਚੈੱਕ ਨਹੀਂ ਕਰਿਆ, ਸਾਨੂੰ ਪਹਿਲੇ ਦਿਨ, 2 ਦਿਨ ਦਾ ਸਾਨੂੰ ਕੰਮ ਪਸੰਦ ਨਹੀਂ ਆਇਆ ਕੋਈ ਵੀ। ਤੋ ਚਲੋ ਉੱਥੇ ਸਾਡੀ ਗੱਲ ਹੋਈ, ਕਮਿਟਮੈਂਟ ਹੋਈ ਤੀ ਵੀ ਜਦੋਂ ਤੱਕ ਤੁਹਾਨੂੰ ਕੰਮ ਨਹੀਂ ਮਿਲਦਾ, ਕੰਮ 'ਤੇ ਲੱਗਦੇ ਨਹੀਂ, ਇੱਕ ਹਫ਼ਤਾ 10 ਦਿਨ ਤੁਹਾਨੂੰ ਰੋਟੀ ਪਾਣੀ ਬੰਦਾ ਖਿਲਾਊਗਾ ਤੇ ਆਪ ਤੁਹਾਨੂੰ ਉੱਥੇ ਰੱਖੂਗਾ ਫ੍ਰੀ। ਤੇ ਜਿੰਨਾ ਵੀ ਬਾਕੀ ਰੱਖਣ ਦੀ, ਰਹਿਣ ਦੀ, ਰੋਟੀ ਦੇਣ ਦੀ ਗੱਲ ਤਾਂ ਦੂਰ, ਜਿਹੜਾ ਵੀ ਟੈਕਸੀ ਦਾ ਖਰਚਾ ਆਇਆ, ਖਾਣ ਪੀਣ ਦੀ ਗੱਲ ਤਾਂ ਦੂਰ, ਜਿਹੜਾ ਵੀ ਟੈਕਸੀ ਦਾ ਖਰਚਾ ਉਹ ਵੀ ਸਾਡੇ ਤੋਂ ਬੰਦੇ ਨੇ ਸਾਡੇ ਤੋਂ ਪ੍ਰੋਵਾਈਡ ਕਰਾਇਆ ਉਹ, ਨਾ ਕਿ ਉਹਨੇ ਆਪ ਦਿੱਤਾ। ਤੇ ਅਸੀਂ ਘੱਟੋ ਘੱਟ ਨਹੀਂ ਸ਼ਾਮ ਤੱਕ ਸਾਨੂੰ ਕੁਛ ਨਹੀਂ ਪਾਣੀ ਮਿਲ ਤੱਕ ਮਿਲਿਆ। ਤੇ ਜਦੋਂ ਅਸੀਂ ਰੂਮ ਵਿੱਚ ਗਏ ਸ਼ਾਮ ਨੂੰ, ਤੇ ਸਾਨੂੰ ਇੱਕ ਛੱਡਿਆ ਕਿੱਥੇ, ਇੱਕ ਤੁਰਕੀ ਦੇ ਬਾਰਡਰ 'ਤੇ ਲੈ ਜਾ ਕੇ, ਜਮੀ ਬੰਜਰ ਕਮਰਾ ਇੱਕ, ਇੱਕ ਕਮਰੇ ਵਿੱਚ ਉੱਥੇ ਅੱਠ ਨੌ ਭਈਏ ਰਹਿ ਰਹੇ ਪਰਦੇਸੀ, ਕੋਈ ਉੱਤਰਾਖੰਡ ਦੇ, ਕੋਈ ਕਿਤੇ ਕਿਤੇ ਦੇ, ਸਾਰੇ ਪ੍ਰਵਾਸੀ ਰਹਿ ਰਹੇ ਬੰਦੇ। ਤੇ ਉੱਥੇ ਖਟਮਲ ਹੁੰਦੇ ਆ, ਸਾਨੂੰ ਸਾਰੀ ਰਾਤ ਦੰਦੀ ਵੱਢ ਵੱਢ ਕੇ ਸਾਨੂੰ ਖਾਵੇ, ਸਾਨੂੰ ਪਤਾ ਵੀ ਉੱਥੇ ਕਿਵੇਂ ਰਹਿ ਕੇ ਆਏ ਆ। ਤੇ ਸਾਨੂੰ ਕਹਿੰਦੇ ਰੋਟੀ ਪਾਣੀ ਖਾ ਲਓ, ਰੋਟੀ ਪਾਣੀ ਸਾਨੂੰ ਦਿੱਤਾ। ਤੇ ਪਹਿਲਾਂ ਉਹਨਾਂ ਨੇ ਆਪ ਖਾਧਾ ਬਣਾ ਕੇ, ਜਿਹੜਾ ਬਚਿਆ ਕੁਝ ਸਾਨੂੰ ਦੇ ਦਿੱਤਾ। ਤੇ ਤੁਹਾਨੂੰ ਪਤਾ ਫਿਰ ਪੰਜਾਬੀ ਨੂੰ ਰੋਟੀ ਪਾਣੀ ਚਲੋ ਜਿੱਦਾਂ ਰੋਟੀ ਪਾਣੀ ਆਪਾਂ ਨਿੰਦਦੇ ਨਹੀਂ, ਚਲੋ ਰੋਟੀ ਪਾਣੀ ਜਿੱਦਾਂ ਮਰਜ਼ੀ ਹੋਵੇ, ਤਾਂ ਸਾਫ਼ ਸੁਥਰਾ ਚਾਹੀਦਾ ਨਾ ਭਾਂਡੇ। ਸਾਨੂੰ ਉਹੀ ਭਾਂਡੇ ਵਿੱਚ ਅੱਠ ਨੌ ਬੰਦੇ ਉਹ ਇੱਕੋ ਭਾਂਡੇ 'ਚ ਲੱਗੇ ਬੜੇ ਪਤੀਲੇ 'ਚ ਰੋਟੀ ਆਪਣੇ ਬਣਾ ਕੇ, ਸਬਜ਼ੀ ਉਹ 'ਚ ਲੱਗੇ, ਉਹ ਸਾਨੂੰ ਜਿਹੜੀ ਬਚੀ ਕੁਝ ਸਾਨੂੰ ਦੇ ਦਿੱਤੀ। ਚਲੋ ਸਾਡੇ ਲੰਘੇ ਨਹੀਂ, ਸਾਨੂੰ ਉਲਟੀ ਆਵੇ ਦੇਖਣ ਨੂੰ। ਚਲੋ ਅਸੀਂ ਨਹੀਂ ਕਰਦਾ ਤੇ ਅਸੀਂ ਪਾਣੀ ਪੀ ਕੇ ਮਤਲਬ ਰਾਤ ਗੁਜ਼ਾਰੀ, ਪਾਣੀ ਪੀ ਕੇ ਰਾਤ ਗੁਜ਼ਾਰੀ ਅਤੇ ਸਵੇਰੇ ਸਾਨੂੰ ਮੁੰਡਾ ਫੇਰ ਲੈਣ ਆ ਗਿਆ। ਅਤੇ ਚਲੋ ਕਹਿੰਦਾ ਤੁਹਾਨੂੰ ਕੰਮ ਦਿਖਾਵਾਂ, ਕੰਮ ਦਿਖਾਏ। ਚਲੋ ਜੀ, ਸਾਨੂੰ ਕੰਮ ਪਸੰਦ ਫਿਰ ਵੀ ਨਹੀਂ ਕੋਈ ਆਇਆ। ਸਾਨੂੰ ਪੰਜ ਪੰਜ ਮੰਜ਼ਿਲਾਂ ਦੇ ਛੱਤ ਦੇ ਉੱਪਰ ਲੈ ਜਾਂਦੇ ਤੇ ਉੱਤੇ ਨਾ ਛੱਤਾਂ ਉੱਪਰ ਫੋਮ ਪੈਂਦੀ, ਉੱਤੇ ਸਰਦੀ ਵੀ ਜ਼ਿਆਦਾ ਪੈਂਦੀ ਹੈ ਅਤੇ ਛੱਤਾਂ ਉੱਪਰ ਫੋਮ ਪੱਟਣੀ ਤੀ, ਫੋਮ ਪੱਟ ਕੇ ਥੱਲੇ ਸਿੱਟਣੀ ਤੀ ਪੰਜ ਪੰਜ ਮੰਜ਼ਲੀ। ਅਤੇ ਜਿਹੜੇ ਸਾਡੇ ਨਾਲ ਦੇ ਮੁੰਡੇ ਤੇ, ਉਹ ਵੀ ਸਾਡੇ ਮੁੰਡੇ ਪੰਜਾਬ ਦੇ, ਸਾਨੂੰ ਕਹਿੰਦਾ ਵੀਰੇ ਉਰੇ ਫਸਿਓ ਨਾ, ਵੀ ਅਸੀਂ ਪਹਿਲਾਂ ਫਸ ਚੁੱਕੇ ਹਾਂ ਉਰੇ, ਵੀ ਚਲੋ ਅਸੀਂ ਤਾਂ ਬਹੁਤ ਕਰਜ਼ਾ ਚੱਕ ਕੇ ਆਏ ਹਾਂ। ਵੀ ਉਹ ਵੀ ਮੁੰਡੇ ਘੱਟੋ ਘੱਟ ਨਹੀਂ 4-5, 5 ਲੱਖ ਰੁਪਏ ਲਾ ਕੇ ਆਏ ਵੇ ਤੇ। ਅਤੇ ਚਲੋ ਮੈਂ ਵੀ 2.5-3 ਲੱਖ ਰੁਪਏ ਲਾ ਕੇ ਗਿਆ ਤਾਂ ਮੈਨੂੰ ਨੌਲੇਜ ਨਹੀਂ, ਤਾਂ ਮੈਨੂੰ ਚਲੋ ਇਸ ਬੰਦੇ ਨੇ ਕਿਹਾ ਤਾ ਵੀ ਤੇਰਾ, ਮੈਨੂੰ ਬਹੁਤ ਫਿਊਚਰ ਦਿਖਾਇਆ ਬੰਦੇ ਨੇ ਵੀ ਤੇਰਾ 70-80 ਹਜ਼ਾਰ ਮਹੀਨਾ ਬਚੂਗਾ ਵਿਦਆਊਟ ਓਵਰ ਟਾਈਮ, ਓਵਰ ਟਾਈਮ ਲੱਗਦਾ ਪੂਰਾ। ਅਤੇ ਪਹਿਲੀ ਗੱਲ ਤਾਂ ਵੀਰੇ ਉੱਥੇ ਕੋਈ ਓਵਰ ਟਾਈਮ ਨਹੀਂ ਲੱਗਦਾ, ਠੀਕ ਹੈ ਜੀ। ਨਾ ਹੀ ਉੱਥੇ ਕੋਈ TRC card ਬਣਦਾ। ਮੈਨੂੰ ਕਹਿੰਦੇ ਤੇ ਉਰੇ ਏਜੰਟ ਵੀ ਤੇਰਾ TRC card ਬਣੂਗਾ, ਉੱਥੇ ਰੈਜ਼ੀਡੈਂਟ ਕਾਰਡ ਬਣ ਜਾਣਾ, ਵੀ ਤੈਨੂੰ ਉੱਥੇ ਕੋਈ ਦਿੱਕਤ ਨਹੀਂ। ਨਾ ਹੀ ਉੱਥੇ TRC card ਬਣਨ ਵਾਸਤੇ ਉੱਥੇ ਮੇਰੇ ਤੋਂ ਮੰਗੇ ਉਹਨੇ 1200 ਡਾਲਰ। ਕਹਿੰਦੇ ਜੀ 1200 ਡਾਲਰ ਦਿਓ, ਤੁਹਾਡਾ TRC card ਬਣਾਉਣਾ ਤੁਹਾਨੂੰ ਰਹਿਣ ਦਾ ਉਰੇ। ਜੇ TRC card ਨਹੀਂ ਬਣਾਉਂਗੇ ਤਾਂ ਤੁਹਾਨੂੰ ਉਰੇ ਪੁਲਿਸ ਤੁਹਾਨੂੰ ਚੱਕ ਸਕਦੀ, ਕੋਈ ਵੀ ਕਾਰਵਾਈ ਕਰ ਸਕਦੀ ਹੈ। ਚਲੋ ਅਸੀਂ ਪਹਿਲੇ ਹੀ ਉਦੋਂ ਕਰਜ਼ੇ ਚੱਕ ਕੇ ਗਏ ਸੀ, ਅਸੀਂ ਕਿੱਥੋਂ 1200 ਡਾਲਰ ਦੇ ਦਈਏ ਹੋਰ? ਘੱਟੋ ਘੱਟ ਲੱਖ ਰੁਪਈਆ, ਲੱਖ ਰੁਪਈਆ ਪਲੱਸ ਬਣਦਾ 1200 ਡਾਲਰ। ਉਹ ਤੋਂ ਬਾਅਦ ਵੀ ਗਰੰਟੀ ਕੋਈ ਨਹੀਂ, ਬਣੂਗਾ ਨਹੀਂ ਬਣੂਗਾ। ਸਾਨੂੰ ਉੱਧਰ ਬੰਦੇ ਕਿਹੜੇ ਜਾਣਦੇ ਆ ਵੀ ਕਿੱਥੇ ਦੇ ਬੰਦੇ ਆ, ਨਾ ਕੋਈ ਐਡਰੈਸ। ਚਲੋ ਜੀ, ਕੰਮ ਕਰਦੇ ਅੱਗੇ 2 ਦਿਨ, ਤੀਏ ਦਿਨ ਚਲੋ ਕੁਝ ਨਹੀਂ ਅਸੀਂ ਕਰਿਆ। ਚਲੋ ਅਸੀਂ ਆਪਣਾ ਲੰਘੇ ਉੱਥੇ ਤੋਂ, ਠੀਕ ਹੈ ਜੀ। ਲੰਘਦੇ ਹੋਏ ਰੋਡ 'ਤੇ ਆਏ ਤਾਂ ਸਾਨੂੰ ਦੋ ਤਿੰਨ ਮੁੰਡੇ ਪੰਜਾਬੀ ਮਿਲੇ। ਚਲੋ ਅਸੀਂ ਗੱਲਬਾਤ ਕਰੀ ਮੁੰਡੇ ਨਾਲ ਵੀ ਸਾਨੂੰ ਕਿਤੇ ਹੋਰ ਸਿਟੀ ਦਿਖਾ ਦੇ, ਵੀ ਸਾਨੂੰ ਉਰੇ ਰੱਖ ਸਾਨੂੰ, ਅਸੀਂ ਤਾਂ ਵੀ ਸਾਨੂੰ ਤਾਂ ਕੁਝ ਵੀ ਨਾ ਉੱਥੇ ਸਿਰਫ ਇੱਕ ਕਮਰਾ, ਉਹਦੇ ਸਾਈਡ 'ਤੇ ਪੂਰਾ ਝਾੜੀ ਝੂੜੀਆਂ, ਜੰਗਲ ਏਰੀਆ ਬਣਿਆ ਹੋਇਆ ਤੁਰਕੀ ਬਾਰਡਰ ਦਾ ਉਹ, ਠੀਕ ਹੈ ਜੀ, ਜੰਗਲ ਏਰੀਆ ਬਣਿਆ ਪਿਆ ਬਿਲਕੁਲ। ਅਤੇ ਅਸੀਂ ਮਸਾਂ ਮਤਲਬ ਕਿਸੇ ਬੰਦੇ ਦੀ ਮਦਦ ਲੈ ਕੇ, ਚਲੋ ਜੀ, ਅਸੀਂ ਉੱਥੇ ਕਿਸੇ ਬੰਦੇ ਦੇ, ਪੰਜਾਬੀ ਬੰਦੇ ਦੀ ਮਦਦ ਲੈ ਕੇ ਇੱਥੋਂ ਅਸੀਂ ਕੌਮੀਦਾ ਸਿਟੀ 'ਚ ਆ ਗਏ। ਕੌਮੀਦਾ ਸਿਟੀ 'ਚ ਅਸੀਂ ਆ ਗਏ, ਉਹ ਵੀ ਸਾਡੇ ਨਾਲ ਮੁੰਡਾ ਪੰਜਾਬੀ, ਉਹ ਵੀ ਵਿਚਾਰਾ ਫਸਿਆ ਪਿਆ ਤਾ। ਚਲੋ ਉਹ ਪਰ ਹੈ ਹਰਿਆਣਾ ਦਾ ਹੈ ਮੁੰਡਾ, ਪੰਜਾਬੀ ਦਾ ਆਪਣਾ ਗੁਰਸਿੱਖ ਦਾ ਉਹ। ਅਤੇ ਅਸੀਂ ਉਹ ਵਿਚਾਰੇ ਨੂੰ ਰਹਿੰਦੇ ਨੂੰ ਹੋ ਗਏ ਤੇ ਮਹੀਨਾ ਹੋ ਗਿਆ ਤਾ, ਅਤੇ ਥੋੜ੍ਹਾ ਬਹੁਤਾ ਉਹਨੂੰ ਪਤਾ ਤਾ ਵੀ ਕਿਵੇਂ ਗੱਡੀ ਟੈਕਸੀ ਕਰਨੀ, ਕਿੱਦਾਂ ਜਾਣਾ। ਅਤੇ ਜੀ ਕੌਮੀਦਾ ਸਿਟੀ ਆ ਗਏ, ਕੌਮੀਦਾ ਸਿਟੀ ਉੱਥੇ ਮੁੰਡਾ ਇੱਕ ਬਲਕਾਰ ਦਾ ਹਿਮਾਚਲੀ ਆ। ਚਲੋ ਉਹ ਬੰਦੇ ਨੇ ਸਾਨੂੰ ਰੱਖਿਆ, ਬੰਦਾ ਚਲੋ ਬਹੁਤ ਵਧੀਆ ਤਾ, ਆਪਾਂ ਨੂੰ ਕਿਉਂ ਮਾੜਾ ਕਹੀਏ। ਤੇ ਬਾਅਦ 'ਚ ਉਹਨੇ ਜੋ ਕਰਿਆ, ਚਲੋ ਉਹ ਵੀ ਮਾੜੇ, ਤੁਹਾਨੂੰ ਉਹਦੀ ਵੀ ਹੱਡ ਬੀਤੀ ਦੱਸਾਂਗੇ ਆਪਾਂ। ਚਲੋ ਜੀ, ਕੌਮੀਦਾ ਸਿਟੀ ਆ ਕੇ ਪਹੁੰਚ ਗਏ ਅਤੇ ਉਹ ਬੰਦੇ ਰੱਖਿਆ ਸਾਡੇ ਤੋਂ, ਉਹਨੇ ਲਿਆ ਪਹਿਲਾਂ ਜਮ੍ਹਾਂ ਕਰਾ ਲਿਆ ਸਾਡੇ ਤੋਂ 50-50 ਹਜ਼ਾਰ ਰੁਪਈਆ, ਵੀ 50-50 ਹਜ਼ਾਰ ਰੁਪਈਆ ਜਮ੍ਹਾਂ ਕਰਾ ਦਿਓ ਵੀ ਇਹ ਮਹੀਨੇ ਦਾ ਰੈਂਟ ਆ, 20 ਦਿਨ ਦਾ ਰੈਂਟ ਹੁੰਦਾ ਤਾ, ਵੀ ਵਿੱਚ ਰੋਟੀ ਪਾਣੀ, ਮਤਲਬ ਇੱਧਰ ਇੰਡੀਆ ਦਾ 10-12 ਹਜ਼ਾਰ ਬਣਦਾ ਤਾ। ਚਲੋ ਜੀ, ਅਸੀਂ ਰਹਿੰਦੇ ਚਲੋ ਉੱਥੇ ਵਧੀਆ ਸਿਟੀ, ਸਾਡਾ ਉੱਥੇ ਮਾਹੌਲ, ਸਾਡਾ ਜੀਅ ਲੱਗਣ ਲੱਗਿਆ ਵੀ ਚਲੋ ਹਾਂ ਹੁਣ ਕਿਸੇ ਅਸੀਂ ਬਾਹਰੋਂ ਆਏ ਹਾਂ। ਸਾਨੂੰ ਉੱਥੇ ਬਹੁਤ ਡਰ ਤਾ ਵੀ ਇਹ ਕਿਹੜਾ ਬਾਰਡਰ ਤੋਂ, ਵੀ ਬਾਰਡਰ 'ਤੇ ਕੁਛ ਵੀ ਹੋ ਸਕਦਾ, ਕਹਿੰਦੇ ਗੋਲੀ ਗਾਲੀ ਚੱਲਣਾ ਉੱਥੇ ਬਾਰਡਰ, ਤੁਰਕੀ ਬਾਰਡਰ 'ਤੇ। ਚਲੋ ਅਸੀਂ ਉੱਥੇ ਪੂਰਾ ਘਾਬਰੇ ਵੇ ਤੇ, ਨਰਵਸ ਹੋ ਗਏ ਤੇ ਪੂਰਾ।
ਚਲੋ ਜੀ, ਅਸੀਂ ਕੋਮੀਦਾਸ ਸਿਟੀ ਪਹੁੰਚੇ। ਉੱਥੇ ਸਾਨੂੰ ਬੰਦੇ ਰੋਟੀ ਪਾਣੀ ਖਿਲਾਇਆ, ਮਤਲਬ ਰੋਟੀ ਖਾਧੀ ਉੱਥੇ। ਰੋਟੀ ਵੀ ਕਾਹਦੀ ਖਾਧੀ, ਉੱਥੇ ਸਾਨੂੰ ਮਿਲਿਆ ਮੈਦਾ। ਰੋਟੀ ਕਣਕ ਹੈ ਨਹੀਂ ਉੱਥੇ, ਮੈਦਾ ਬਣਾਉਣਾ ਪੈਂਦਾ। ਮੈਦਾ ਆਪਣਾ ਕਿੱਥੇ ਲੰਘਦਾ ਜੀ, ਆਪਾਂ ਕਿੰਨਾ ਕੱਦ ਸਾਡੇ ਮੈਦਾ ਅਸੀਂ ਖਾਏ, ਇੱਕ ਬੁਰਕੀ ਸਾਡੇ ਬਾਹਰ ਨੂੰ ਆਵੇ। ਚਲੋ ਅਸੀਂ ਰੋਟੀ ਖਾਧੀ, ਅਸੀਂ ਸਬਜ਼ੀ ਦੋ ਕੌਲੀਆਂ ਸਬਜ਼ੀ ਖਾਧੀਆਂ ਅਤੇ ਚਾਹ ਪੀਤੀ ਇੱਕ ਦੋ ਵਾਰ। ਚਲੋ ਜੀ, ਨਾਲ ਦੇ ਮੁੰਡੇ ਹੋਰ ਬਥੇਰੇ ਸਾਨੂੰ ਮਿਲੇ, ਕੋਈ ਜਲੰਧਰ ਦਾ, ਕੋਈ ਗੁਰਦਾਸਪੁਰ ਦਾ, ਕੋਈ ਇੱਥੇ ਅੰਮ੍ਰਿਤਸਰ ਦਾ, ਕੋਈ ਮੋਰਿੰਡੇ ਦਾ, ਸਾਨੂੰ ਇੱਦਾਂ ਦੇ ਮੁੰਡੇ ਮਿਲੇ। ਚਲੋ ਵਧੀਆ ਵਿਚਾਰੇ ਮੁੰਡੇ ਸਾਨੂੰ ਮਿਲੇ, ਸਾਨੂੰ ਹੌਸਲਾ ਦਿੱਤਾ ਬੰਦਿਆਂ ਨੇ ਵੀ ਚਲੋ ਕੋਈ ਚੱਕਰ ਨਹੀਂ। ਉਹ ਵੀ ਯਾਰ ਉੱਥੇ ਫਸੇ ਪਏ ਤੇ ਮਹੀਨਾ ਮਹੀਨਾ ਸਾਨੂੰ ਫਸੇ ਨੂੰ ਹੋ ਗਿਆ ਤਾ। ਚਲੋ ਫਿਰ ਵੀ ਚਲੋ ਆਪਣੇ ਪੰਜਾਬੀ ਭਾਈ ਯਾਰ ਮੁੰਡੇ ਮਿਲ ਕੇ ਚਲੋ ਹੌਸਲਾ ਹੋਵੇ, ਚਲੋ ਆਪਣੇ ਪੰਜਾਬੀ ਬੰਦੇ ਨਾਲ ਹੈਗੇ ਆ। ਚਲੋ ਜੀ, ਉਹ ਤੋਂ ਕਰਦੇ ਕਰਾਉਂਦੇ ਸਾਨੂੰ ਕੰਮ ਕਾਰ ਦਿਖਾਇਆ ਜੀ ਉਹਨੇ। ਉਹੀ ਮੁੰਡਾ ਜਿਹੜਾ ਸਾਨੂੰ ਏਅਰਪੋਰਟ 'ਤੇ ਲੈਣ ਆ ਗਿਆ ਤਾ, ਉਹ ਵੀ ਜਾਣਦਾ ਤਾ ਉਹ ਬਲਕਾਰ ਨੂੰ, ਜਿਹਦੇ ਕੋਲ ਅਸੀਂ ਹੁਣ ਕੋਮੀਦਾਸ ਰਹਿ ਰਹੇ ਤੇ। ਚਲੋ ਉਹਨੇ ਵੀ ਆਪਣੀ ਸੈਟਿੰਗ ਸੂਟਿੰਗ ਵਗੈਰਾ ਕਰੀ, ਉਹਦੇ ਨਾਲ ਗੱਲਬਾਤ ਬਾਹਰ ਲਿਆ ਕੇ ਕਰੀ ਉਹਦੇ ਨਾਲ। ਚਲੋ ਜੀ, ਉਸ ਤੋਂ ਬਾਅਦ ਸਾਨੂੰ ਆਪਣਾ ਉਹ ਵੀ ਕੰਮ ਦਿਖਾਉਣ ਲੱਗਿਆ, ਕੰਮ ਉਹ ਵੀ ਦਿਖਾਉਂਦਾ। ਉਹਨੇ ਸਾਡੇ ਤੋਂ ਲੈ ਲਿਆ, ਸਾਡੇ ਤੋਂ ਵੀ ਉਹਨੇ ਪਰ $200 ਲਏ ਆ। ਚਲੋ ਜੀ, ਉਹਨੇ ਸਾਡੇ ਤੋਂ $200 ਲਏ ਆਪਣਾ। ਚਲੋ ਕਹਿੰਦਾ ਤੁਹਾਨੂੰ ਕੰਮ 'ਤੇ ਲਵਾ ਦਿੰਦਾ। ਚਲੋ ਜੀ, ਕੰਮ 'ਤੇ ਲੱਗਿਆ ਸੀ ਸਬਜ਼ੀ ਦੀ ਦੁਕਾਨ 'ਤੇ। ਸਬਜ਼ੀ ਦੀ ਦੁਕਾਨ 'ਤੇ ਸਾਡੇ ਨਾਲ ਕਮਿਟਮੈਂਟ ਕਰੀ ਤੀ ਬੰਦੇ ਨੇ ਵੀ ਆਪਣਾ ਸਵੇਰੇ 8 ਵਜੇ ਜਾਣਾ, 6 ਵਜੇ ਛੁੱਟੀ, ਉਸ ਤੋਂ ਬਾਅਦ ਓਵਰ ਟਾਈਮ, ਕੋਈ ਓਵਰ ਟਾਈਮ ਨਹੀਂ ਹੈਗਾ, ਉਸ ਤੋਂ ਬਾਅਦ ਦੁਕਾਨ ਬੰਦ ਆ ਆਪਣੀ। ਚਲੋ ਜੀ, ਅਸੀਂ ਇੱਕ ਦੋ ਦਿਨ ਸਾਡੇ ਨਾਲ ਬੰਦੇ ਨੇ ਸਹੀ ਰੱਖਿਆ ਸਾਨੂੰ, ਅਸੀਂ ਜਾਂਦੇ ਰਹੇ, 8 ਤੋਂ 6 ਤੱਕ ਜਾਂਦੇ ਰਹੇ। ਸਾਨੂੰ 1 ਘੰਟਾ ਲੰਚ ਮਿਲਦਾ ਤਾ, ਅਸੀਂ ਆਪਣਾ ਲੰਚ ਮਤਲਬ ਰੂਮ ਦੇ ਨਾਲੇ ਦਾ 5-10 ਮਿੰਟ ਦਾ ਰਸਤਾ ਤਾ ਪੈਦਲ। ਚਲੋ ਅਸੀਂ ਘੰਟਾ ਲੰਚ ਲਿਆ, ਅਸੀਂ ਵਾਪਸ ਆਪਣੇ ਰੂਮ 'ਚ ਆ ਜਾਂਦੇ ਤੇ ਉਸ ਤੋਂ ਬਾਅਦ ਜਾਂਦੇ ਤੇ 2-3 ਦਿਨ ਅਸੀਂ 8 ਤੋਂ 6 ਡਿਊਟੀ ਕਰੀ। ਉਸ ਤੋਂ ਬਾਅਦ 3-4 ਦਿਨ ਲੰਘੇ, ਉਸ ਤੋਂ ਬਾਅਦ 8 ਤੋਂ ਲੈ ਕੇ ਰਾਤ ਨੂੰ 12-12 ਵਜੇ ਵੱਜ ਜਾਂਦੇ ਤੇ ਤੇ ਨਾ ਹੀ ਸਾਨੂੰ ਕੋਈ ਓਵਰ ਟਾਈਮ ਮਿਲਦਾ ਤਾ। ਸਾਤੋਂ ਜੀ ਫਿਰ ਉਹ 8 ਤੋਂ 12 ਵਜਾਉਣ ਲੱਗਿਆ, ਨਾ ਕੋਈ ਓਵਰ ਟਾਈਮ। ਚਲੋ ਜੀ, ਉਸ ਤੋਂ ਬਾਅਦ ਨਾ ਸਾਨੂੰ ਚਾਹ ਪਾਣੀ ਦਿੰਦਾ ਤਾ ਉਹ। ਚਾਹ ਹੋਈ ਜਿਹੜਾ ਡਿਊਟੀ 'ਤੇ 8 ਤੋਂ 6 ਉਹਦੇ ਵਿੱਚ ਦਿੰਦਾ ਤਾ ਦੋ ਟਾਈਮ ਚਾਹ। ਰਾਤ ਨੂੰ ਫਿਰ ਸਾਤੋਂ ਉਹਨੇ ਸਬਜ਼ੀ ਦੇ ਗੱਡੀਆਂ ਆਉਣੀਆਂ, ਆਪਣੇ ਕਰੇਟ ਵਗੈਰਾ ਉਤਾਰਨੇ, 200-200, 300-300 ਕਰੇਟ ਉਤਾਰਦਾ ਪੂਰਾ। ਚਲੋ ਉੱਥੇ ਵੀ ਅਸੀਂ 3-4 ਦਿਨ ਕੰਮ ਕਰਿਆ, ਉਸ ਤੋਂ ਬਾਅਦ ਉੱਥੇ ਵੀ ਅਸੀਂ ਕੰਮ ਦਾ ਜਵਾਬ ਦੇ ਕੇ ਆ ਗਏ, ਕਿਉਂਕਿ ਹੁਣ ਰਾਤ ਨੂੰ 11-11 ਵਜੇ ਆਉਂਦੇ ਤੇ ਰੋਟੀ ਪਾਣੀ ਆਪ ਬਣਾਉਣਾ ਪੈਣਾ ਤਾ ਉੱਥੇ। ਫਿਰ ਉੱਠਣਾ ਉਹੀ ਆਪਣਾ 11-12 ਵਜੇ ਆਉਣਾ, ਨਹਾਉਣਾ ਧੋਣਾ, ਰੋਟੀ ਪਾਣੀ ਬਣਾਉਣ ਦਾ 1-2 ਵੱਜ ਜਾਂਦਾ ਤਾ। ਫਿਰ ਉੱਠਣਾ ਪੈਂਦਾ ਤਾ 6 ਵਜੇ। ਉੱਠਣਾ ਫਿਰ 6 ਵਜੇ ਤਾਂ ਪੈਂਦਾ ਤਾ ਕਿਉਂਕਿ ਨਾਲ ਦੇ ਰੂਮ ਵਿੱਚ 8-10 ਮੁੰਡੇ ਨੇ ਨਹਾਉਣਾ ਧੋਣਾ, ਫਿਰ ਵਾਰੀ ਅਲੱਗ ਅਲੱਗ ਬੰਦੇ ਦੀ ਆਉਂਦੀ ਸੀ। ਦੋ ਰੂਮ ਦੇ ਉੱਤੇ ਫਲੈਸ਼ਾਂ, ਆਪਣਾ ਟੋਇਲਟ ਵਗੈਰਾ, ਦੋ ਵਾਸ਼ਰੂਮ ਦੇ ਬਸ ਉਹਦੇ ਵਿੱਚ 8-10 ਬੰਦਿਆਂ ਨੇ ਆਪਣਾ ਸੈਟਲਮੈਂਟ ਕਰਨੀ ਪੈਂਦੀ ਸੀ ਆਪਣਾ ਵੀ ਇੰਨੇ ਇੰਨੇ ਟਾਈਮ ਉੱਠਣਾ ਬੰਦੇ ਨੇ, ਇੰਨੇ ਟਾਈਮ 'ਤੇ ਇਹਨੇ ਉੱਠਣਾ, ਆਪਣਾ ਜਾਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਸਭ ਤੋਂ ਬੜੇ ਤੁਹਾਨੂੰ ਧੋਖੇ ਦੀ ਗੱਲ ਦੱਸਦਾ ਤੁਹਾਨੂੰ ਮੈਂ, ਜਿਹੜਾ ਕਿ ਮੇਰੇ ਨਾਲ ਬੜਾ ਬੜਾ ਧੋਖਾ ਹੋਇਆ। ਉਹ ਬੰਦੇ ਨੂੰ ਮੈਂ ਗੱਲ ਕਰੀ ਤੇ ਮੈਂ ਵੀ ਜਦੋਂ ਤੱਕ ਤੈਨੂੰ ਮੈਂ ਤਿੰਨ ਚਾਰ ਕੰਮ ਦਵਾਊਂਗਾ, ਜਦੋਂ ਤੈਨੂੰ ਕੰਮ ਪਸੰਦ ਆ ਗਿਆ, ਠੀਕ ਆ, ਤੂੰ ਸਾਨੂੰ ਦੱਸਣਾ ਵੀ ਹਾਂ ਮੈਨੂੰ ਕੰਮ ਪਸੰਦ ਆ ਗਿਆ। ਚਲੋ ਜੀ, ਉੱਥੇ ਉਹਨੇ ਮੇਰੀ ਵੀਡੀਓ ਬਣਾਈ, ਠੀਕ ਆ, ਬੰਦੇ ਨੇ ਉਹੀ ਕੰਮ ਜਿਹੜਾ ਸਬਜ਼ੀ ਦੇ ਕੰਮ 'ਤੇ ਭੇਜਿਆ ਤਾ। ਚਲੋ ਪਹਿਲੇ ਦਿਨ ਹੁਣ ਦੇਖੋ ਜੀ, ਪਹਿਲੇ 2 ਦਿਨ 'ਚ ਕੰਮ ਬੰਦੇ ਨੂੰ ਕੀ ਪਤਾ ਲੱਗਦਾ ਕਿੱਦਾਂ ਹੋਊਗਾ। ਮੈਂ ਉਹਨੂੰ ਪਹਿਲੀ ਉਹਨੇ ਮੇਰੀ ਵੀਡੀਓ ਬਣਾਈ, ਉਹਨੇ ਵੀਡੀਓ ਬਣਾ ਕੇ ਵਿੱਚ ਲਿਖਿਆ ਵੀ ਹਾਂ ਤੈਨੂੰ ਕੰਮ ਪਸੰਦ ਆ। ਚਲੋ ਮੈਂ ਉਹਨੂੰ ਆ ਕੇ ਕਿਹਾ ਮੈਨੂੰ ਕੰਮ ਪਸੰਦ ਆ, ਜੋ ਉਹਨੇ ਦੱਸਿਆ ਤਾ ਵੀ 8 ਤੋਂ 6 ਡਿਊਟੀ ਆ, ਵੀ ਇੰਨੀ ਤਨਖਾਹ ਮਿਲੂਗੀ, ਇੰਨੀ ਸੈਲਰੀ ਮਿਲੂਗੀ, ਵੀ ਇੰਨਾ ਇੰਨੀ ਛੁੱਟੀਆਂ ਮਿਲਣਗੀਆਂ। ਚਲੋ ਮੈਂ ਕਿਹਾ ਠੀਕ ਹੈ, ਵੀ ਹਾਂ ਵੀ ਠੀਕ ਆ। ਚਲੋ ਉਹ ਕਹਿੰਦਾ ਫਿਰ ਤੈਨੂੰ ਕੰਮ ਪਸੰਦ ਓਕੇ ਹੈਗਾ? ਮੈਂ ਕਿਹਾ ਹਾਂ, ਕੰਮ ਓਕੇ ਆ। ਪਰ ਉਹਨੂੰ ਮੈਂ ਇਹ ਵੀ ਗੱਲ ਕਹੀ ਸੀ ਵੀ ਦੇਖੋ ਜੀ, ਹਾਲੇ ਤਾਂ ਮੈਂ ਇੱਕ ਦੋ ਦਿਨ ਲਾ ਕੇ ਦੇਖੂੰਗਾ, ਠੀਕ ਆ, ਜੇ ਕੰਮ ਪਰ ਹਾਲੇ ਤਾਂ ਇੱਕ ਦੋ ਦਿਨ ਜਾ ਕੇ ਕੰਮ ਪਤਾ ਲੱਗਦਾ ਹੁੰਦਾ ਵੀ ਇੱਕ ਦੋ ਦਿਨ ਬਾਅਦ ਜੇ ਬਾਕੀ ਤੁਹਾਨੂੰ ਮੈਂ ਰਿਸਪੌਂਸ ਦਊਂਗਾ ਵੀ ਹਾਂ ਕੰਮ ਠੀਕ ਆ, ਓਕੇ, ਕਿਵੇਂ ਸਾਨੂੰ ਪਸੰਦ ਆਇਆ, ਠੀਕ ਆ। ਚਲੋ ਉਹਨੇ ਵੀਡੀਓ ਸਿਰਫ ਦੋ ਸ਼ੋਟ ਲਏ ਵੀ ਹਾਂ ਤੁਹਾਨੂੰ ਕੰਮ ਪਸੰਦ ਆ ਗਿਆ, ਹਾਂ ਜੀ, ਹੁਣ ਸਾਡੀ ਰਿਸਪੌਂਸੀਬਿਲਿਟੀ ਖਤਮ ਆ। ਉਹਨੇ ਚੱਕ ਕੇ ਇੱਧਰ ਏਜੰਟ ਨੂੰ ਭੇਜਤਾ। ਜਿਹੜਾ ਬਾਕੀ ਦੀ ਜਿਹੜਾ ਵਰਲਡ ਆ ਵੀ ਹਾਂ ਜਿਹੜਾ ਮੈਂ ਕਿਹਾ ਦੱਸਿਆ ਤੁਹਾਨੂੰ ਵੀ ਹਾਂ ਜੇ ਸਾਨੂੰ ਦੁਬਾਰਾ ਕੰਮ ਪਸੰਦ, ਤੁਹਾਨੂੰ ਦੁਬਾਰਾ ਉਹ ਰਿਸਪੌਂਸ ਦੇਵਾਂਗੇ, ਉਹ ਉਹਨੇ ਵੀਡੀਓ ਕੱਟਤੀ, ਠੀਕ ਆ। ਬਸ ਇਹ ਰੱਖਿਆ ਵੀ ਹਾਂ ਬੰਦੇ ਨੂੰ ਕੰਮ ਪਸੰਦ ਆ। ਉਹ ਤੋਂ ਬਾਅਦ ਉਹਨਾਂ ਬੰਦੇ ਨੇ ਹੱਥ ਝਾੜਤੇ ਆਪਣੇ। ਉਹਨੇ ਪਤਾ ਨਹੀਂ ਕਿੱਥੇ ਲੰਘ ਗਿਆ, ਨਾ ਹੀ ਬੰਦੇ ਦਾ ਨੰਬਰ ਲੱਗੇ ਕੁਛ। ਉਹਦਾ ਨਾਮ ਹੁਣ ਯਾਦ ਨਹੀਂ ਆਉਣਾ ਮੇਰੇ, ਵਿਸ਼ਾਲ ਪਤਾ ਨਹੀਂ ਇਹੋ ਜਿਹਾ ਕੁਛ ਨਾਮ ਦਾ, ਮੇਰੇ ਕੋਲ ਸ਼ਾਇਦ ਨੰਬਰ ਹੋਊਗਾ ਉਹਦਾ, ਠੀਕ ਹੈ ਜੀ। ਉਹ ਤੋਂ ਬਾਅਦ ਬੰਦਾ ਕਿੱਥੇ ਲੰਘਿਆ ਬੰਦਾ ਕਿੱਥੇ ਨਹੀਂ। ਚਲੋ ਉਹ ਤੋਂ ਬਾਅਦ ਅਸੀਂ ਵਿਹਲੇ ਬੈਠੇ ਰੂਮ ਦੇ ਵਿੱਚ ਹੋਰ 8-10 ਦਿਨ ਲਗਾਤਾਰ ਵਿਹਲੇ ਬੈਠੇ ਦੇ ਹੁੰਦੇ। ਚਲੋ ਇੱਕ ਦਿਨ ਕੋਈ ਨਾਲ ਬੰਦਾ ਆਇਆ ਉਹ ਟੋਪੀ ਵਾਲਾ, ਭਾਰਾ ਜਿਹਾ ਮੁੰਡਾ ਭਲਵਾਨ ਜਿਹਾ, ਅਤੇ ਉਹ ਆਇਆ। ਚਲੋ ਉਹ ਆਇਆ, ਰੂਮ 'ਚ ਗੱਲਾਂ ਗੁੱਲਾਂ ਹੋਣ ਲੱਗ ਗਈਆਂ। ਪੁੱਛਿਆ ਵੀ ਕਿੱਥੇ ਦਾ ਉਹ? ਬਾਈ ਕਹਿੰਦਾ ਮੈਂ ਰਾਜਪੁਰ ਦਾ। ਰਾਜਪੁਰ ਤੁਹਾਨੂੰ ਪਤਾ ਫਤਿਹਗੜ੍ਹ ਸਾਹਿਬ ਤੋਂ 30 ਕਿਲੋਮੀਟਰ ਪੈਂਦਾ। ਹੌਸਲਾ ਵੱਧ ਗਿਆ ਵੀ ਹਾਂ ਮੁੰਡਾ ਸਾਡੇ ਨਾਲ ਦਾ ਹੀ ਆ, ਚਲੋ ਨਾਲ ਦੇ ਸ਼ਹਿਰ ਦਾ ਹੀ ਆ ਆਪਣਾ, ਰਾਜਪੁਰੇ ਦਾ ਹੀ, ਠੀਕ ਹੈ, ਜ਼ਿਲ੍ਹੇ ਦਾ। ਚਲੋ ਪੁੱਛਿਆ ਤੂੰ ਕਿੱਥੇ ਆ? ਮੈਂ ਦੱਸਿਆ ਵੀ ਮੈਂ ਫਤਿਹਗੜ੍ਹ ਸਾਹਿਬ ਆਪਣਾ ਬੱਸ ਸਟੈਂਡ ਦੇ ਨਾਲ ਰਹਿੰਦਾ, ਇੱਦਾਂ ਦਾ ਗੱਲ ਹੁੰਦੀ। ਉਹ ਕਹਿੰਦਾ ਚੱਲ ਤੂੰ ਮੇਰੇ ਨਾਲ ਰੂਮ 'ਤੇ ਚੱਲ। ਚਲੋ ਉਹਨੇ ਵਿਚਾਰੇ ਨੇ ਆਪਣੇ ਰੂਮ ਲਏ ਵੇ ਤੇ ਚਲੋ ਉਹਨੇ ਬੰਦੇ ਨੇ ਵਿਚਾਰੀ ਇੱਕ ਸਿਫਤ ਆ ਬੰਦੇ ਦੀ ਪਿੱਠ ਸੁਣਦੀ ਆ। ਜਿੰਨਾ ਦਿਨ ਮੈਂ ਉਹਦੇ ਕੋਲ ਰਿਹਾ, 15-20 ਦਿਨ, 20 ਦਿਨ ਬੰਦੇ ਕੋਲ, ਨਾ ਤਾਂ ਬੰਦੇ ਨੇ ਮੇਰੇ ਤੋਂ ਕਿਰਾਇਆ ਲਿਆ, ਨਾ ਕੋਈ ਰੋਟੀ ਪਾਣੀ ਦਾ ਖਰਚਾ। ਬੰਦੇ ਨੇ ਮਤਲਬ ਜਿੰਨੇ ਵੀ ਉਹ ਮੁੰਡੇ ਕੋਲ ਰਹਿੰਦੇ ਤੇ 8-10 ਮੁੰਡੇ, ਸਾਰੇ ਮੁੰਡੇ ਉੱਥੇ ਫਸੇ ਵੇ ਤੇ ਪੰਜਾਬ, ਸਿਰਫ ਇਕੱਲੇ ਪੰਜਾਬੀ, ਸਾਰੇ ਮੁੰਡੇ ਉੱਥੇ ਬੰਦੇ ਕੋਲ ਫਸੇ ਵੇ ਤੇ ਇੱਕ ਵਾਰ ਨਹੀਂ ਕਿਸੇ ਤੋਂ ਬੰਦੇ ਨੇ ਰੁਪਈਆ ਲਿਆ। ਰੋਟੀ ਪਾਣੀ ਬੰਦਾ ਫਰੀ ਕਰਾਉਂਦਾ, ਨਾ ਕੋਈ ਖਰਚਾ, ਜਿੰਨਾ ਜੋ ਵੀ ਖਰਚਾ ਰੋਟੀ ਪਾਣੀ ਦਾ ਹੁੰਦਾ, ਸਬਜ਼ੀ ਦਾ, ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ, ਸਾਰਾ ਬੰਦੇ ਨੇ ਆਪਣੀ ਜੇਬ 'ਚੋਂ ਦਿੱਤਾ ਤਾ। ਮਤਲਬ ਸਾਨੂੰ ਐਂ ਅਹਿਸਾਸ ਹੁੰਦਾ ਵੀ ਅਸੀਂ ਆਪਣੇ ਬਾਪ ਕੋਲ ਆ ਗਏ। ਮਤਲਬ ਸਾਨੂੰ ਬਹੁਤ ਪ੍ਰਾਊਡ ਫੀਲ ਹੋਇਆ ਵੀ ਚਲੋ ਸਾਨੂੰ ਬੰਦੇ ਕੇਅਰ ਕਰੀ ਸਾਡੀ, ਵੀ ਸਾਨੂੰ ਮਤਲਬ ਸਾਨੂੰ ਪੈਸੇ ਵੀ ਦਿੰਦਾ ਰਿਹਾ। ਜੇ ਅਸੀਂ ਪੈਸੇ ਮੰਗਦੇ ਤਾਂ 5-10 ਹਜ਼ਾਰ ਰੁਪਏ ਸਾਨੂੰ ਬੰਦੇ ਦਿੰਦਾ ਰਿਹਾ, ਆਪਾਂ ਉਹੀ ਸਿਫਤ ਕਰੀਏ। ਅਤੇ ਹਾਲੇ ਵੀ ਮੈਂ ਬੰਦੇ ਦਾ 8-10 ਹਜ਼ਾਰ ਰੁਪਏ ਦੇਣਾ, ਕੋਈ ਹਾਲਾਤ ਇੱਦਾਂ ਬਣੇ ਜਾਂਦੇ ਕਈ ਵਾਰ ਨਹੀਂ ਹੁੰਦੇ, ਦੇਵਾਂਗੇ, ਜ਼ਰੂਰ ਦੇਵਾਂਗੇ। ਸਾਡੇ ਨਾਲ ਹੀ ਰਹਿੰਦਾ, ਮੇਰੇ ਕੋਲ ਨੰਬਰ ਹੈਗਾ। ਚਲੋ ਮਤਲਬ ਬਹੁਤ ਹੀ ਬੰਦੇ ਸਾਡਾ ਹੈਲਪ ਕਰੀ ਹੈ। ਘਰ ਵੀ ਮੈਨੂੰ ਤੁਹਾਨੂੰ ਪਤਾ ਕਰਜ਼ੇ ਚੱਕ ਕੇ ਤਾਂ ਆਪਾਂ ਗਏ ਤੇ ਪਿੱਛੇ ਫਾਈਨਾਂਸਰ ਵਾਲੇ ਆਪਣਾ ਫੋਨ ਕਰਦੇ ਘਰ ਦੇ ਨੂੰ, ਆਪਾਂ ਘਰ ਵੀ ਮੈਂ ਇੱਕ ਦੋ ਵਾਰ ਪੈਸੇ ਲੈ ਕੇ ਪਾਏ ਆ, 5-5 ਹਜ਼ਾਰ ਰੁਪਏ ਉਹਨਾਂ ਤੋਂ, ਕਦੇ 3000, 3500 ਇੱਦਾਂ ਕੁਛ ਪਾਇਆ, ਕਿਸ਼ਤਾਂ ਹੀ ਪਾਈਆਂ ਮੈਨੇ। ਚਲੋ ਬੰਦੇ ਨੇ ਸਬਜ਼ੀ ਲੈਣ ਜਾਣੀ, ਆਪਣਾ ਮੇਰਾ ਪਿਆਰ ਬਹੁਤ ਹੀ ਜ਼ਿਆਦਾ ਪੈ ਗਿਆ ਤਾ ਵੀ ਮੇਰਾ ਗੁਆਂਢੀ ਦਾ। ਸਬਜ਼ੀ ਲੈਣ ਜਾਣੀ, ਕਿਤੇ ਬਾਜ਼ਾਰ ਜਾਣਾ, ਬੰਦੇ ਨੇ ਟੈਕਸੀ ਬੁੱਕ ਕਰਨੀ, ਚਲੋ ਮੇਰੇ ਨਾਲ ਲਾਲੀ, ਮੁੰਡੇ ਨਾਲ ਬੱਲੀ ਦਾ, ਹਰਮਨ ਕਹਿੰਦੇ ਤੇ ਉਹਨੂੰ। ਮਤਲਬ ਉਹਨੇ ਬਹੁਤ ਹੀ ਜ਼ਿਆਦਾ ਵਧੀਆ ਆਪਾਂ ਬੰਦੇ ਨਾਲ ਰਹੇ। ਚਲੋ ਜੀ ਜਾਂਦੇ ਫਿਰ ਉਹ ਵੀ ਰੋਣ ਲੱਗ ਗਿਆ ਵੀ ਆਪਾਂ ਵੀ ਅੱਖਾਂ 'ਚ ਹੰਝੂ ਆ ਗਏ ਵੀ ਇੱਦਾਂ ਦਾ ਵੀ ਹਾਂ ਚੰਗਾ ਨਹੀਂ ਲੱਗਦਾ ਵੀ ਬੰਦਾ ਇੰਨੇ ਪੈਸੇ ਲਾ ਕੇ ਆਇਆ ਬਾਹਰ, ਇੱਦਾਂ ਕਰਕੇ ਆਇਆ।
ਚਲੋ ਆਪਣੇ ਵੈਸੇ ਕਹਿੰਦੇ ਨੇ ਪੰਜਾਬੀ ਤਾਂ ਪੰਜਾਬੀ ਨੂੰ ਮਾਰਦੇ, ਉੱਥੇ ਕੰਮ 'ਤੇ ਲਵਾਉਣ ਦੇ ਆਪਣੇ ਪੰਜਾਬੀ ਬਰੋਕਰ ਮਨੀ ਮੰਗਦੇ 500-500 ਡਾਲਰ, ਹਜ਼ਾਰ ਹਜ਼ਾਰ ਡਾਲਰ। ਪਹਿਲੀ ਗੱਲ ਨਾ ਤਾਂ ਉੱਥੇ, ਠੀਕ ਹੈ ਜੀ, ਕੋਈ ਬੰਦਾ ਪੱਕਾ ਹੁੰਦਾ, ਨਾ ਤਾਂ ਉੱਥੇ ਕੋਈ TRC card, TRC card ਬਣਦਾ ਜ਼ਰੂਰ ਆ, 1200 ਡਾਲਰ ਲੱਗਦੇ ਆ, ਉਹਨੂੰ ਵੀ ਸਾਲ ਡੇਢ ਸਾਲ ਲੱਗ ਜਾਂਦਾ, ਕਿਉਂਕਿ ਜਦੋਂ ਤੱਕ ਪੁਲਿਸ ਫੜ ਲੈਂਦੀ ਹੈ ਬੰਦੇ ਨੂੰ, ਚੱਕ ਕੇ ਡਿਪੋਰਟ ਕਰ ਦਿੰਦੀ ਆ। ਅਤੇ ਉਸ ਤੋਂ ਬਾਅਦ ਨਾ ਹੀ ਉੱਥੇ ਕੋਈ ਡੌਂਕੀ ਲੱਗਦੀ ਆ, ਪਹਿਲੀ ਗੱਲ, ਠੀਕ ਹੈ ਜੀ, ਨਾ ਹੀ ਕੋਈ ਉੱਥੇ ਅੱਗੇ ਜਾਣ ਦਾ ਰਸਤਾ, ਨਾ ਤਾਂ ਉੱਥੇ ਸਭ ਤੋਂ ਬੜੀ ਗੱਲ ਮਨੀ ਟ੍ਰਾਂਸਫਰ ਵਾਲੇ ਬੰਦੇ ਆ ਵੀ ਨਾ ਆਪਾਂ ਕੋਈ ਘਰ ਪੈਸੇ ਭੇਜ ਸਕਦੇ, ਸਭ ਤੋਂ ਬੜੀ ਪ੍ਰੋਬਲਮ ਆ, ਆਪਾਂ ਘਰ ਉੱਥੇ ਪੈਸੇ ਵੀ ਨਹੀਂ ਭੇਜ ਸਕਦੇ, ਉੱਥੇ ਮਨੀ ਟ੍ਰਾਂਸਫਰ ਹੀ ਨਹੀਂ ਹੈਗਾ ਉੱਥੇ ਬਿਲਕੁਲ ਵੀ। ਅਤੇ ਪਹਿਲੀ ਗੱਲ ਏਜੰਟ ਦੇ ਧੋਖੇ 'ਚ ਨਾ ਫਸਿਓ, ਮੈਂ ਉੱਥੇ ਬਹੁਤ ਬੁਰਾ ਫਸ ਕੇ ਆਇਆ, ਮਹੀਨਾ ਸਵਾ ਮਹੀਨਾ ਲਾ ਕੇ ਆਇਆ। ਅਤੇ ਕੋਈ ਵੀ ਬਾਈ ਜਾਂਦਾ ਤਾਂ ਇੱਕ ਵਾਰ ਮੇਰੇ ਨਾਲ ਜ਼ਰੂਰ ਗੱਲ ਕਰਕੇ। ਮੈਂ ਨੰਬਰ ਮੇਰਾ 9317546193, 'ਤੇ ਕੰਟੈਕਟ ਜਦ ਮਰਜ਼ੀ 24 ਘੰਟੇ ਕਰ ਸਕਦੇ ਹੋ। ਅਰਮੀਨੀਆ ਨਾ ਜਾਇਓ, ਇਹਦੇ ਨਾਲ ਚੰਗਾ ਤੁਸੀਂ ਦੁਬਈ ਚੱਲ ਜਿਓ, 100 ਗੁਣਾ ਕੰਟਰੀ ਵਧੀਆ। ਤੁਹਾਨੂੰ ਕੁਝ ਅੱਗੇ ਆਪਣਾ ਤੁਹਾਨੂੰ ਫਿਊਚਰ ਵੀ ਤੁਹਾਨੂੰ ਦਿਖੂਗਾ, ਉੱਥੇ ਕੋਈ ਫਿਊਚਰ ਨਹੀਂ, ਗਰੀਬ ਦੇਸ਼ ਆ। 5-5 ਹਜ਼ਾਰ ਰੁਪਏ ਦੀ ਦਿਹਾੜੀ ਕਰਦੇ, ਜਿੱਦਾਂ ਆਪਾਂ ਉਰੇ ਪ੍ਰਵਾਸੀ ਨੂੰ ਗਾਲਾਂ ਕੱਢਦੇ ਹਾਂ ਵੀ ਕਿੱਥੇ ਪ੍ਰਵਾਸੀ ਆ ਗਿਆ, ਆਪਣਾ ਉਹ ਆਪਣੇ ਇੱਧਰ ਗਾਲਾਂ ਕੱਢਦੇ ਵੀ ਕਿੱਥੇ ਪੰਜਾਬੀ ਆ ਗਏ, ਸਾਡਾ ਡਾਂਗਾ ਮਾਰ। ਉਹ ਪਹਿਲੀ ਬਹੁਤ ਹੀ ਜ਼ਿਆਦਾ ਗਰੀਬ ਕੰਟਰੀ ਆ। ਆਪਾਂ ਪੰਜਾਬ ਤੋਂ ਵੀ ਕਿਤੇ, ਪੰਜਾਬ ਤੋਂ ਚਲੋ ਫਿਰ ਵੀ ਬਹੁਤ ਆ, ਬੰਗਲਾਦੇਸ਼, ਪਾਕਿਸਤਾਨ ਤੋਂ ਵੀ ਬਹੁਤ ਹੀ ਜ਼ਿਆਦਾ ਗਰੀਬ ਕੰਟਰੀ ਆ ਉਹ। ਆਪਣਾ ਪੰਜਾਬ 'ਚ ਰਹੋ, 10,000 ਘੱਟ 'ਤੇ ਰੋਟੀ ਪਾਣੀ ਤਾਂ ਮਿਲਦਾ ਆਪਾਂ ਨੂੰ ਪ੍ਰੋਪਰ ਟਾਈਮ 'ਤੇ, ਰੋਟੀ ਪਾਣੀ ਗਰਮ ਤਾਂ ਮਿਲਦੀ ਆ ਉਰੇ, ਠੀਕ ਹੈ ਜੀ। ਅਤੇ ਬਾਕੀ ਗੱਲ ਰਹਿ ਜਾਂਦੀ ਆ ਆਪਣੇ ਘਰਦਿਆਂ ਦੀ। ਚਲੋ ਆਪਾਂ ਜਿੰਨਾ ਟਾਈਮ ਘਰ ਰਹਿੰਦੇ ਹਾਂ, ਆਪਾਂ ਘਰ ਘਰਦੇ ਨੇ ਆਪਾਂ ਤੁਹਾਨੂੰ ਪਤਾ ਪੁੱਛ ਰਹੇ ਨਹੀਂ, ਆਪਾਂ ਕਹਿ ਰੋਟੀ ਨਖਰੇ ਕਰਦੇ ਰੋਟੀ ਖਾਣ ਵੇਲੇ, ਮੈਂ ਨਹੀਂ ਗਰਮ ਖਾਣੀ, ਆਹ ਠੰਡੀ ਆ, ਜੇ ਆ ਵੋ ਆ, ਮੈਨੂੰ ਆਹ ਦੇ ਬਣਾ ਕੇ ਉਹ ਦੇ। ਬਾਹਰ ਰਹਿ ਕੇ ਵੀ ਅਕਲ ਆਉਂਦੀ ਆ, ਬਾਹਰ ਜਾ ਆਪ ਆਟਾ ਬਣਾ ਕੇ ਖਾਣਾ ਪੈਂਦਾ ਨਾ, ਫਿਰ ਜਿੱਦਾਂ ਮਰਜ਼ੀ ਟੇਢੀ ਵਿੰਗੀ ਉਹ ਖਾਣੀ ਪੈਂਦੀ ਆ। ਮਤਲਬ ਘਰਦਿਆਂ ਦੀ ਘਾਟ ਬਾਹਰ ਜਾ ਕੇ ਮਹਿਸੂਸ ਹੁੰਦੀ ਵੀ ਹਾਂ ਘਰਦੇ ਦੀ ਅਹਿਮੀਅਤ ਕੀ ਆ। ਇਸ ਕਰਕੇ ਵੀਰੇ ਅਰਮੀਨੀਆ ਨਾ ਜਾਇਓ। ਕੋਈ ਤੁਹਾਨੂੰ ਬੰਦਾ ਏਜੰਟ ਕਹੀ ਜਾਵੇ ਵੀ ਉੱਥੇ ਆਹ ਏ, ਮੇਰਾ ਆਹ ਗਿਆ ਪਿਆ, ਸਭ ਉੱਥੇ ਆਪਣੇ ਮੈਨੇ ਖੂਨ ਲਾਲ ਚਿੱਟੇ ਹੁੰਦੇ ਦੇਖੇ ਆ ਉੱਥੇ। ਇਹੋ ਜਿਹੇ ਜਿਹੇ ਬੰਦੇ ਆ, ਕੋਈ ਮਾਮੇ ਨੇ ਆਪਣਾ ਭਾਣਜਾ ਫਸਾਇਆ ਪਿਆ, ਕੋਈ ਚਾਚੇ ਨੇ ਆਪਣਾ ਭਤੀਜਾ ਫਸਾਇਆ ਪਿਆ। ਆਪ ਉੱਧਰ ਪੈਸੇ ਪੂਸੇ ਵਧੀਆ ਬਣਾਉਂਦੇ ਆ, ਪੈਸੇ ਬਣਾ ਕੇ ਆਪਣਾ ਉਹ ਲੁੱਟਦੇ ਆ, ਏਜੰਟ ਨਾਲ ਮਿਲੀ ਭੁਗਤ ਹੁੰਦੀ ਹੈ, ਪੈਸੇ ਬਣਾ ਕੇ ਆਪਣਾ ਵਾਪਸ ਆ ਜਾਂਦੇ, ਉੱਧਰ ਮੁੰਡੇ ਫਸਾ ਦਿੰਦੇ ਆ। ਜਿਹੜੇ ਵੀ ਨੇ ਕਰਜ਼ੇ ਚੱਕ ਗਏ ਆ, ਤੁਹਾਨੂੰ ਪਤਾ ਉਹ ਤਾਂ ਜਿਹੜੇ ਵੀ ਮੇਰੇ ਨਾਲ ਸਾਰੇ ਬੰਦੇ ਦੇ ਮਤਲਬ ਅਸੀਂ 230-40 ਮੁੰਡੇ ਸੀ, ਵਾਪਸ ਮੁੜ ਆਏ। ਬਹੁਤ ਹੀ ਗਰੀਬ ਦੇਸ਼ ਆ, ਅਰਮੀਨੀਆ ਨਾ ਜਾਇਓ। ਏ 'ਤੇ ਪੈਂਦਾ ਅਰਮੀਨੀਆ, ਇਹ ਦੇਸ਼ 'ਚ ਬਿਲਕੁਲ ਨਾ ਜਾਇਓ। ਈ ਵੀਜ਼ਾ ਮਿਲਦਾ ਸਿਰਫ 50,000 ਰੁਪਏ, ਤੁਸੀਂ ਆਪ ਭਰ ਕੇ ਜਾ ਸਕਦੇ ਹੋ, ਠੀਕ ਹੈ ਜੀ। ਲੋਕ 2.5-2.5, 3-3 ਲੱਖ ਮੰਗਦੇ ਆ, 1.5, 2-2 ਲੱਖ ਮੰਗਦੇ ਆ ਏਜੰਟ, 4-4 ਲੱਖ ਰੁਪਈਆ। ਨਾ ਜਾਇਓ, ਠੀਕ ਹੈ ਜੀ। ਅਤੇ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ, ਠੀਕ ਹੈ ਜੀ, ਸਬਸਕ੍ਰਾਈਬ ਚੈਨਲ ਜ਼ਰੂਰ ਕਰ ਦਿਓ। ਅਤੇ ਹੁਣ ਆਪਾਂ ਚੈਨਲ ਬਣਾਇਆ ਯੂਟਿਊਬ ਦਾ ਨਵਾਂ, ਦੇਖਦੇ ਹਾਂ ਕਿੱਦਾਂ ਹੀ ਆਪਾਂ ਨੂੰ ਇਹਦਾ ਰਿਸਪੌਂਸ ਮਿਲਦਾ। ਅਤੇ ਆਪਾਂ ਵੀ ਵੀਰੇ ਹਾਰਡ ਵਰਕ ਮਿਹਨਤ ਕਰੀਦੀ ਆ, ਠੀਕ ਹੈ ਜੀ, ਆਪਣੇ ਹੱਕ ਦੀ ਕਿਰਤ ਕਮਾਈ ਕਰੀਦੀ ਆ, ਕੋਈ ਦੋ ਨੰਬਰ ਦੇ ਧੰਦੇ ਨਹੀਂ ਕਰੀਦੇ। ਤਾਂ ਆਪਾਂ ਚੈਨਲ ਬਣਾਇਆ ਯੂਟਿਊਬ ਦਾ ਆਪਣਾ, ਠੀਕ ਆ। ਤਾਂ ਪਲੀਜ਼ ਆਪਣਾ ਪਿਆਰ ਕਰਿਓ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਿਓ। ਧੰਨਵਾਦ ਜਾਣਕਾਰੀ ਲਈ। ਨਵੀਂ ਵੀਡੀਓ ਲਈ ਪਾਉਣ ਲਈ ਆਪਾਂ ਤੁਹਾਨੂੰ ਰੋਜ਼ ਨਵੇਂ ਨਵੇਂ ਬਲੌਗ ਅਤੇ ਨਵੇਂ ਨਵੇਂ ਕੰਟੈਂਟ ਤੁਹਾਨੂੰ ਆਪਾਂ ਡੇਲੀ ਪਾਇਆ ਕਰਾਂਗੇ। ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਗਰੀਬ ਬੰਦੇ ਦਾ, ਠੀਕ ਆ, ਫਾਇਦਾ ਅਤੇ ਮੁੰਡਾ ਬਚ ਜਾਵੇ, ਠੀਕ ਆ, ਕੋਈ ਬਾਹਰ ਜਾ ਕੇ ਫਸੇ ਨਾ। ਸਭ ਤੋਂ ਬੇਕਾਰ ਦੇਸ਼ ਅਰਮੀਨੀਆ, ਠੀਕ ਹੈ ਜੀ। ਧੰਨਵਾਦ।